ਕਿਸੇ ਬੰਦੇ ਕੋਲੋਂ ਕੋਈ ਚੀਜ਼ ਲੈ ਲਓ, ਹੋ ਸਕਦਾ ਕੁਝ ਸਮਾਂ ਆਰਾਮ ਦੇ ਨਾਲ ਬੈਠ ਜਾਵੇ। ਤੁਸੀਂ ਉਹ ਚੀਜ਼ ਨਾ ਮੋੜੀ ਤੇ ਉਹ ਬੰਦਾ ਫਿਰ ਗੁੱਸੇ ਵਿੱਚ ਆ ਜਾਵੇਗਾ। ਉਹ ਬੰਦਾ ਕਵੇਗਾ, ਪਛਤਾਵੇਗਾ, ਮੈਂ ਇਹ ਚੀਜ਼, ਮੈਂ ਇਹ ਧਨ ਇਹਨੂੰ ਕਿਉਂ ਦੇ ਦਿੱਤਾ। ਏ ਮਨ ਹਰਿ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ, ਹਰਿ ਕੀਆਂ ਸਦਾ ਸਦਾ ਵਡਿਆਈਆਂ ਦੇਇ ਨ ਪਛੋਤਾਇ। ਉਹਨੇ ਸਾਨੂੰ ਸਵਾਸ ਦਿੱਤੇ, ਉਸ ਪਰਮੇਸ਼ਰ ਨੇ ਸਾਨੂੰ ਸੋਹਣਾ ਸਰੀਰ ਦਿੱਤਾ, ਸਾਨੂੰ ਰਹਿਣ ਵਾਸਤੇ ਧਰਤੀ ਦਿੱਤੀ, ਖਾਣ ਵਾਸਤੇ ਪਦਾਰਥ ਦਿੱਤੇ, ਨਾਲ ਚੱਲਣ ਵਾਸਤੇ ਰਿਸ਼ਤੇਦਾਰ ਦਿੱਤੇ, ਕੁਟੰਬ ਦਿੱਤਾ, ਪਰਿਵਾਰ ਦਿੱਤਾ, ਸਾਰਾ ਕੁਝ ਦਿੱਤਾ, ਪਰ ਅਸੀਂ ਫਿਰ ਵੀ ਉਹਦਾ ਸ਼ੁਕਰਾਨਾ ਨਹੀਂ ਕੀਤਾ। ਉਹ ਫਿਰ ਵੀ ਪਛਤਾਉਂਦਾ ਨਹੀਂ, ਉਹ ਫਿਰ ਵੀ ਦੇਈ ਜਾਂਦਾ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਪਰਮੇਸ਼ਰ ਸਾਨੂੰ ਦੇਈ ਜਾਂਦਾ, ਦੇਈ ਜਾਂਦਾ, ਅਸੀਂ ਦਾਤਾਂ ਲਈ ਜਾਂਦੇ ਹਾਂ ਪਰ ਸ਼ੁਕਰਾਨਾ ਨਹੀਂ ਕਰਦੇ। ਪਰਮੇਸ਼ਰ ਦਾ ਸ਼ੁਕਰਾਨਾ ਹਰ ਸਵਾਸ ਦੇ ਨਾਲ ਸਾਨੂੰ ਕਰਨਾ ਚਾਹੀਦਾ, ਕਿਉਂਕਿ ਜੁਗਾਂ ਜੁਗਾਂ ਦਾ ਦਾਤਾ ਹੈ। ਉਸ ਦਾਤੇ ਦੀ ਕੋਈ ਰੀਸ ਨਹੀਂ ਕਰ ਸਕਦਾ, ਨਾ ਕੋਈ ਦਾਤਾ ਬਣ ਸਕਦਾ ਹੈ ਕੋਈ ਇਨਸਾਨ।